ਅੱਜ ਇੱਥੇ ਪਹੁੰਚੇ ਹੋ, ਪਹਿਲਾਂ ਤਾਂ ਇਹ ਦੱਸੋ ਕਿਸ ਤਰੀਕੇ ਦਾ ਫੀਲ ਹੋ ਰਿਹਾ ਹੈ?
ਮੈਨੂੰ ਬਹੁਤ ਚੰਗਾ ਲੱਗ ਰਿਹਾ, ਵਧੀਆ ਲੱਗ ਰਿਹਾ, ਕਿਉਂਕਿ ਮੈਂ ਲਾਸਟ ਈਅਰ ਵੀ ਇੱਥੇ ਆਈ ਸੀਗੀ ਤੇ ਉਹ ਹੁਣ 29ਵਾਂ ਧੀਆਂ ਦਾ ਮੇਲਾ ਆ ਤੇ ਜਦੋਂ ਧੀਆਂ ਵਾਸਤੇ ਕੋਈ ਕੁਛ ਕਰਦਾ ਤਾਂ ਉੱਥੇ ਪਹੁੰਚਣਾ ਮੈਨੂੰ ਬਹੁਤ ਚੰਗਾ ਲੱਗਦਾ ਹਮੇਸ਼ਾ ਹੀ।
ਦੱਸੋਗੇ ਕਿ ਕਿਸ ਤਰੀਕੇ ਨਾਲ ਤੁਸੀਂ ਆਪਣੇ ਕਰੀਅਰ ਦੀ ਜਿਹੜੀ ਸ਼ੁਰੂਆਤ ਹੈ ਕੀਤੀ ਸੀ, ਕਿੰਨਾ ਕਿੰਨਾ ਜਿਹੜਾ ਸਟਰਗਲ ਆ ਤੁਹਾਨੂੰ ਆਪਣੀ ਲਾਈਫ ਦੇ ਵਿੱਚ ਜਿਹੜਾ ਆ ਕਰਨਾ ਪਿਆ?
ਹਾਂ, ਦੇਖੋ, ਮੈਂ ਥੀਏਟਰ ਸਟਾਰਟ ਕੀਤਾ ਸੀਗਾ ਜੀ ਆਪਣੇ ਵਿਆਹ ਤੋਂ ਬਾਅਦ ਮੇਰੇ ਹਸਬੈਂਡ ਦੇ ਨਾਲ। ਉਹਨਾਂ ਦੀ ਟੀਮ ਸੀਗੀ ਤੇ ਮੈਂ ਉਹਨਾਂ ਦੀ ਟੀਮ ਦੇ ਵਿੱਚ ਹੀ, ਪੀਪਲ ਥੀਏਟਰ ਅਮਲੋਹ, ਉਹਨਾਂ ਦੀ ਟੀਮ ਦੇ ਵਿੱਚ ਹੀ ਮੈਂ ਸਟਾਰਟ ਕੀਤਾ ਸੀ ਤੇ ਬਸ ਉੱਥੋਂ ਸ਼ੁਰੂਆਤ ਹੋਈ 2003 ਤੋਂ ਤੇ ਹੁਣ ਤੱਕ ਚੱਲੀ ਜਾ ਰਿਹਾ।
ਬਹੁਤ ਸਾਦਗੀ ਦੇ ਨਾਲ ਰਹਿੰਦੇ ਹੋ, ਕਿੰਨੇ ਕੁ ਫਕਰ ਮਹਿਸੂਸ ਹੁੰਦਾ ਹੈ ਆਪਣੇ ਆਪ ਤੇ?
ਨਹੀਂ, ਮੈਨੂੰ ਇੱਦਾਂ ਰਹਿਣਾ ਚੰਗਾ ਲੱਗਦਾ ਹੈ ਨਾ, ਤੇ ਜ਼ਿਆਦਾ ਜ਼ਿਆਦਾ ਤਾਂ ਮੈਂ ਸੂਟ ਸਲਵਾਰ ਪਾ ਕੇ ਰੱਖਦੀ ਹਾਂ।
ਪਹਿਲੀ ਮੂਵੀ ਦਾ ਕਿਹੜਾ ਡਾਇਲੋਗ ਹੈ ਜੋ ਅੱਜ ਤੱਕ ਤੁਹਾਡੇ ਨਾਲ, ਮਤਲਬ ਕਿ ਜਿੱਥੇ ਵੀ ਜਾਂਦੇ ਹੋ ਨਾ, ਲੋਕੀ ਸੁਣਦੇ ਸੁਣਦੇ ਜ਼ਰੂਰ ਨੇ?
ਜਿਨ੍ਹਾਂ ਦੀਆਂ ਰੂਹਾਂ ਸਾਂਝੀਆਂ ਹੁੰਦੀਆਂ ਨੇ, ਉਹ ਇੱਕ ਦੂਜੇ ਦੇ ਅੰਦਰ ਵਸਦੇ ਨੇ, ਕਿਧਰੇ ਦੂਰ ਨਹੀਂ ਜਾਂਦੇ। ਜਦੋਂ ਤੂੰ ਹੱਸੇਂਗੀ, ਮੈਂ ਤੇਰੇ ਅੰਦਰ ਹੱਸਿਆ ਕਰੂੰ, ਜਦੋਂ ਤੂੰ ਰੋਏਂਗੀ, ਮੈਂ ਤੇਰੇ ਅੰਦਰ ਰੋਇਆ ਕਰੂੰ।
ਕਿੰਨਾ ਕੁ ਸਟਰਗਲ ਆ ਜੋ ਕਿ ਫੇਸ ਕੀਤਾ ਹੈ ਤੇ ਅੱਜ ਇੱਥੇ ਬੈਠੇ ਹੋ, ਲੱਗਦਾ ਕਿ ਮੈਂ ਇਹਦੀ ਹੱਕਦਾਰ ਸੀਗੀ ਤਾਂ ਹੀ ਮੈਂ ਇੱਥੇ ਬੈਠੀ?
ਸਟਰਗਲ ਤਾਂ ਦੇਖੋ ਹਰ ਇੱਕ ਦੀ ਲਾਈਫ ਦੇ ਵਿੱਚ ਹੁੰਦਾ, ਸਟਰਗਲ ਤੋਂ ਬਿਨਾਂ ਲਾਈਫ ਹੈ ਹੀ ਨਹੀਂ। ਕੋਈ ਵੀ ਜੀਵ ਜੰਤੂ ਹੈ, ਉਹਨੂੰ ਆਪਣੇ ਖਾਣ ਪੀਣ ਵਾਸਤੇ ਕੋਈ ਨਾ ਕੋਈ ਸਟਰਗਲ ਕਰਨਾ ਪੈਂਦਾ ਹੈ। ਜੇ ਕੀੜੀਆਂ ਨੇ, ਉਹਨਾਂ ਨੂੰ ਵੀ ਚੁੱਕ ਚੁੱਕ ਕੇ ਆਟਾ ਲਿਆਉਣਾ ਪੈਂਦਾ ਕਿਤੋਂ, ਹਨਾ, ਦਾਣੇ ਚੁਗਣੇ ਪੈਂਦੇ ਆ ਕਬੂਤਰਾਂ ਨੂੰ। ਹਰ ਇੱਕ ਜੀਵ ਜੰਤੂ ਉਹਨੂੰ ਸਟਰਗਲ ਕਰਨਾ ਪੈਂਦਾ। ਸੋ ਇਹ ਸਟਰਗਲ ਸਾਡੀ ਲਾਈਫ ਦਾ ਹਿੱਸਾ ਹੈ। ਸੋ ਜਿੰਨਾ ਕੁ ਮੇਰੇ ਹਿੱਸੇ ਆਇਆ, ਮੈਂ ਕਰ ਰਹੀ ਹਾਂ ਤੇ ਕਰਦੇ ਰਹਾਂਗੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ the city headlines ਤੇ ਮੈਂ ਹਾਂ ਤੁਹਾਡੇ ਨਾਲ ਨੇਹਾ ਮਲਿਕ। ਅੱਜ ਸਾਡੇ ਨਾਲ raj dhaliwal ਜੀ ਮੌਜੂਦ ਨੇ, ਜੋ ਕਿ ਅਕਸਰ ਹੀ ਤੁਸੀਂ ਇਹਨਾਂ ਨੂੰ ਫਿਲਮਾਂ ਦੇ ਵਿੱਚ ਦੇਖਿਆ ਹੋਣਾ, ਤੇ ਅੱਜ ਇਹਨਾਂ ਨਾਲ ਆਪਾਂ ਗੱਲਬਾਤ ਕਰਦੇ ਤੇ ਸਾਰੀ ਜਿਹੜੀ ਇਨਫੋਰਮੇਸ਼ਨ ਹੈ ਤੁਹਾਡੇ ਤੱਕ ਪਹੁੰਚਾਉਂਦੇ, ਕਿਸ ਤਰੀਕੇ ਦਾ ਇਹਨਾਂ ਦਾ ਜਿਹੜਾ ਕਰੀਅਰ ਰਿਹਾ। ਮੈਮ, ਸਭ ਤੋਂ ਪਹਿਲਾਂ ਤਾਂ ਸਿਟੀ ਹੈਡਲਾਈਨ ਦੇ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ, thank you so much.
Ma'am, ਅੱਜ ਇੱਥੇ ਪਹੁੰਚੇ ਹੋ, ਪਹਿਲਾਂ ਤਾਂ ਇਹ ਦੱਸੋ ਕਿਸ ਤਰੀਕੇ ਦਾ ਫੀਲ ਹੋ ਰਿਹਾ ਹੈ?
ਮੈਨੂੰ ਬਹੁਤ ਚੰਗਾ ਲੱਗ ਰਿਹਾ, ਵਧੀਆ ਲੱਗ ਰਿਹਾ, ਕਿਉਂਕਿ ਮੈਂ ਲਾਸਟ ਈਅਰ ਵੀ ਇੱਥੇ ਆਈ ਸੀਗੀ ਤੇ ਉਹ ਹੁਣ 29ਵਾਂ ਧੀਆਂ ਦਾ ਮੇਲਾ ਆ ਤੇ ਜਦੋਂ ਧੀਆਂ ਵਾਸਤੇ ਕੋਈ ਕੁਛ ਕਰਦਾ ਤਾਂ ਉੱਥੇ ਪਹੁੰਚਣਾ ਮੈਨੂੰ ਬਹੁਤ ਚੰਗਾ ਲੱਗਦਾ ਹਮੇਸ਼ਾ ਹੀ, ਕਿਉਂਕਿ ਅਸੀਂ ਖੁਦ ਕੁੜੀਆਂ, ਔਰਤ ਹਾਂ ਮੈਂ, ਤੇ ਸਾਨੂੰ ਸਨਮਾਨ ਕਰਨਾ ਚਾਹੀਦਾ ਜਿਹੜੀਆਂ ਧੀਆਂ ਜੱਗ ਤੇ ਆਈਆਂ ਨੇ ਉਹਨਾਂ ਦਾ। ਸੋ ਜਦੋਂ ਵੀ ਮੌਕਾ ਮਿਲਦਾ, ਮੈਂ ਜ਼ਰੂਰ ਆਉਂਦੀ ਹਾਂ ਤੇ ਹੁਣ ਤਾਂ ਇਹਨਾਂ ਦੇ ਮੈਂਬਰ ਹੀ ਹੋ ਗਏ ਲਾਸਟ ਈਅਰ ਤੋਂ। ਹਾਂਜੀ, ਹੁਣ ਜਦੋਂ ਵੀ ਕੋਈ ਪ੍ਰੋਗਰਾਮ ਹੁੰਦਾ ਤਾਂ ਮੈਂ ਜ਼ਰੂਰ ਸ਼ਿਰਕਤ ਕਰਦੀ।
ਕਿਆ ਬਾਤ ਹੈ। ਮੈਮ, ਦੱਸੋਗੇ ਕਿ ਕਿਸ ਤਰੀਕੇ ਨਾਲ ਤੁਸੀਂ ਆਪਣੇ ਕਰੀਅਰ ਦੀ ਜਿਹੜੀ ਸ਼ੁਰੂਆਤ ਆ ਕੀਤੀ ਸੀ, ਕਿੰਨਾ ਕਿੰਨਾ ਜਿਹੜਾ ਸਟਰਗਲ ਆ ਤੁਹਾਨੂੰ ਆਪਣੀ ਲਾਈਫ ਦੇ ਵਿੱਚ ਜਿਹੜਾ ਆ ਕਰਨਾ ਪਿਆ?
ਹਾਂ, ਦੇਖੋ, ਮੈਂ ਥੀਏਟਰ ਸਟਾਰਟ ਕੀਤਾ ਸੀਗਾ ਜੀ ਆਪਣੇ ਵਿਆਹ ਤੋਂ ਬਾਅਦ ਮੇਰੇ ਹਸਬੈਂਡ ਦੇ ਨਾਲ। ਉਹਨਾਂ ਦੀ ਟੀਮ ਸੀਗੀ ਤੇ ਮੈਂ ਉਹਨਾਂ ਦੀ ਟੀਮ ਦੇ ਵਿੱਚ ਹੀ, ਪੀਪਲ ਥੀਏਟਰ ਅਮਲੋਹ, ਉਹਨਾਂ ਦੀ ਟੀਮ ਦੇ ਵਿੱਚ ਹੀ ਮੈਂ ਸਟਾਰਟ ਕੀਤਾ ਸੀ ਤੇ ਬਸ ਉੱਥੋਂ ਸ਼ੁਰੂਆਤ ਹੋਈ 2003 ਤੋਂ ਤੇ ਹੁਣ ਤੱਕ ਚੱਲੀ ਜਾ ਰਿਹਾ। 2006 ਦੇ ਵਿੱਚ ਟੀਵੀ ਸਟਾਰਟ ਹੋ ਗਿਆ, 2009 ਦੇ ਵਿੱਚ ਫਿਰ ਫਿਲਮਾਂ ਸਟਾਰਟ ਹੋ ਗਈਆਂ, ਸਿਨੇਮਾ ਸਟਾਰਟ ਹੋ ਗਿਆ, ਬਸ ਉਹ ਚਲੋ ਚਾਲ ਜਿੰਨਾ ਜਿੰਨਾ ਕੁ ਕੰਮ ਪਰਮਾਤਮਾ ਨੇ ਮੇਰੇ ਹਿੱਸੇ ਲਾਇਆ, ਮੈਂ ਕਰੀ ਜਾ ਰਹੀ ਹਾਂ।
ਕਿਆ ਬਾਤ ਹੈ, ਬਹੁਤ ਸਾਦਗੀ ਦੇ ਨਾਲ ਰਹਿੰਦੇ ਹੋ, ਕਿੰਨੇ ਕੁ ਫਕਰ ਮਹਿਸੂਸ ਹੁੰਦਾ ਹੈ ਆਪਣੇ ਆਪ ਤੇ?
ਨਹੀਂ, ਮੈਨੂੰ ਇੱਦਾਂ ਰਹਿਣਾ ਚੰਗਾ ਲੱਗਦਾ ਹੈ ਨਾ, ਅਤੇ ਜ਼ਿਆਦਾ ਜ਼ਿਆਦਾ ਤਾਂ ਮੈਂ ਸੂਟ ਸਲਵਾਰ ਪਾ ਕੇ ਰੱਖਦੀ ਹਾਂ ਅਤੇ ਇੱਕ ਆਪਣਾ ਜਿਹੜਾ ਪੰਜਾਬੀ ਪਹਿਰਾਵਾ, ਪੰਜਾਬੀ ਲੁੱਕ ਮੈਨੂੰ ਚੰਗੀ ਲੱਗਦੀ ਹੈ ਨਾ।
ਹਾਂ।
ਸੋ ਮੇਰੀ ਜ਼ਿਆਦਾਤਰ ਕੋਸ਼ਿਸ਼ ਹੁੰਦੀ ਹੈ ਕਿ ਜਿੱਥੇ ਮੈਂ ਜਾਵਾਂ, ਮੈਂ ਸੂਟ 'ਚ ਜਾਵਾਂ, ਹੈ ਨਾ, ਕਿ ਕਈ ਵਾਰੀ ਘਰ ਘਰ ਹੁੰਦਾ, ਬੰਦਾ ਫੋਰਮਲ ਪਾ ਕੇ ਰੱਖ ਲੈਂਦਾ, ਟੋਪ ਹੋ ਗਿਆ, ਲੋਅਰ ਹੋ ਗਿਆ, ਹੈ ਨਾ, ਉਹ ਥੋੜ੍ਹਾ ਜਿਹਾ ਕੰਫਰਟ ਉੱਦਾਂ ਦਾ ਹੁੰਦਾ ਘਰ ਦਾ।
ਕਿਆ ਬਾਤ ਬਿਲਕੁਲ।
ਬਟ ਮੈਨੂੰ ਇਹ ਲੱਗਦਾ ਹੁੰਦਾ ਜਦੋਂ ਹੁਣ ਕਿਤੇ ਮੈਂ ਬਾਹਰ ਜਾਵਾਂ ਤਾਂ ਮੈਂ ਸੂਟ ਸਲਵਾਰ ਦੇ ਵਿੱਚ।
ਅੱਛਾ ਮੈਮ, ਤੁਹਾਡੀ ਲਾਈਫ ਦੀ ਪਹਿਲੀ ਮੂਵੀ ਦਾ ਕਿਹੜਾ ਡਾਇਲੋਗ ਹੈ ਜੋ ਅੱਜ ਤੱਕ ਤੁਹਾਡੇ ਨਾਲ, ਮਤਲਬ ਕਿ ਜਿੱਥੇ ਵੀ ਜਾਂਦੇ ਹੋ ਨਾ, ਲੋਕੀ ਸੁਣਦੇ ਸੁਣਦੇ ਜ਼ਰੂਰ ਨੇ?
ਮੇਰੀ ਇੱਕ ਮੂਵੀ ਦਾਣਾ ਪਾਣੀ ਸੀ, ਉਹਦਾ ਇੱਕ ਡਾਇਲਾਗ ਸੀਗਾ, ਧੀਏ, ਜਿਨ੍ਹਾਂ ਦੀਆਂ ਰੂਹਾਂ ਸਾਂਝੀਆਂ ਹੁੰਦੀਆਂ ਨੇ, ਉਹ ਇੱਕ ਦੂਜੇ ਦੇ ਅੰਦਰ ਵਸਦੇ ਨੇ, ਕਿਧਰੇ ਦੂਰ ਨਹੀਂ ਜਾਂਦੇ। ਜਦੋਂ ਤੂੰ ਹੱਸੇਂਗੀ, ਮੈਂ ਤੇਰੇ ਅੰਦਰ ਹੱਸਿਆ ਕਰੂੰ, ਜਦੋਂ ਤੂੰ ਰੋਏਂਗੀ, ਮੈਂ ਤੇਰੇ ਅੰਦਰ ਰੋਇਆ ਕਰੂੰ।
ਕਿਆ ਬਾਤ ਹੈ, ਕਿਆ ਬਾਤ ਹੈ। ਮੈਮ, ਇੰਨਾ ਲੋਕਾਂ ਦਾ ਪਿਆਰ ਮਿਲਦਾ ਹੈ, ਜਿੱਥੇ ਵੀ ਜਾਂਦੇ ਹੋ ਲੋਕ, ਇੰਨੀ ਪਹਿਚਾਣ ਬਣ ਚੁੱਕੀ ਹੈ, ਕਿਸ ਤਰੀਕੇ ਨਾਲ ਮਤਲਬ ਕਿ ਦੇਖਦੇ ਹੋ ਹੁਣ ਆਪਣੀ ਜ਼ਿੰਦਗੀ, ਪਹਿਲੇ ਵਾਲੀ ਜ਼ਿੰਦਗੀ ਨੂੰ ਤਾਂ ਅੱਜ ਵਾਲੀ ਜ਼ਿੰਦਗੀ ਨੂੰ ਕਿਸ ਤਰੀਕੇ ਨਾਲ ਦੇਖਦੇ ਹੋ?
ਇਹ ਪਰਮਾਤਮਾ ਦੀ ਕਿਰਪਾ ਹੈ ਕਲਾਕਾਰਾਂ 'ਤੇ। ਮੈਂ ਤੁਹਾਨੂੰ ਦੱਸਾਂ, ਜਿਹੜਾ ਵੀ ਕੋਈ ਜਿਹਦੇ ਵਿੱਚ ਕੋਈ ਕਲਾ ਹੁੰਦੀ ਹੈ, ਜੇ ਕੁਛ ਅਲੱਗ ਹੁੰਦਾ ਹੈ ਨਾ, ਉਹਦੇ 'ਤੇ ਪਰਮਾਤਮਾ ਦੀ ਮਿਹਰ ਹੀ ਹੁੰਦੀ ਹੈ ਕਿ ਉਹਨੂੰ ਇੱਕ ਅਲੱਗ ਬਣਾ ਕੇ ਭੇਜਿਆ ਪਰਮਾਤਮਾ ਨੇ। ਸਾਰੇ ਉਹਨੂੰ ਪਿਆਰ ਕਰਦੇ ਆ, ਹੈ ਨਾ, ਅਤੇ ਨਹੀਂ ਕੌਣ ਕਿਸੇ ਨੂੰ ਕਰਦਾ।
ਬਿਲਕੁਲ। ਮੈਮ, ਸਿਰਫ ਐਕਟਿੰਗ ਕਰਦੇ ਹੋ ਕਿ ਮਾੜਾ ਮੋਟਾ ਗਾਣਾ ਦਾ ਵੀ ਸ਼ੌਕ ਰੱਖਦੇ ਹੋ?
ਨਹੀਂ, ਗਾਉਂਦੀ ਨਹੀਂ ਆ, ਬਟ ਮੈਂ ਐਕਟਿੰਗ ਕਰਦੀ ਹਾਂ। ਸੁਣਨਾ ਚੰਗਾ ਲੱਗਦਾ, ਗਾਣੇ ਸੁਣਨੇ ਚੰਗੇ।
ਸਭ ਤੋਂ ਜ਼ਿਆਦਾ ਮੈਮ ਕਿਹਨੂੰ ਜ਼ਿਆਦਾ ਫੋਲੋ? ਅੱਛਾ, ਇੱਕ ਹੁੰਦਾ ਨਾ ਕਿ ਸਾਡਾ ਹਰ ਕਿਸੇ ਦਾ ਇੱਕ ਹੁੰਦਾ ਹੈ ਕਿ ਹਾਂ, ਸਾਡਾ ਇਹ ਆਈਡਲ, ਅਸੀਂ ਇਹਨੂੰ ਫੋਲੋ ਕਰਦੇ ਹਾਂ, ਅਸੀਂ ਇਹਦੇ ਵਰਗਾ ਕੁਛ ਨਾ ਕੁਛ ਕਰਨਾ ਚਾਹੁੰਦੇ ਹਾਂ। ਤੁਹਾਡਾ ਆਈਡਲ ਕੌਣ ਰਿਹਾ?
ਮੇਰਾ ਆਈਡਲ ਜਿਹੜੀਆਂ ਔਰਤਾਂ ਨੇ ਆਪਣੇ ਫੀਲਡ ਦੇ ਵਿੱਚ ਬਹੁਤ ਚੰਗੇ ਕੰਮ ਕੀਤੇ ਨੇ, ਹਮੇਸ਼ਾ ਉਹੀ ਰਹੀਆਂ ਨੇ।
ਮੈਮ, ਲਾਈਫ ਦੇ ਵਿੱਚ ਕਿੰਨਾ ਕੁ ਸਟਰਗਲ ਆ ਜੋ ਕਿ ਫੇਸ ਕੀਤਾ ਹੈ ਤੇ ਅੱਜ ਇੱਥੇ ਬੈਠੇ ਹੋ, ਲੱਗਦਾ ਕਿ ਮੈਂ ਇਹਦੀ ਹੱਕਦਾਰ ਸੀਗੀ ਤਾਂ ਹੀ ਮੈਂ ਇੱਥੇ ਬੈਠੀ?
ਸਟਰਗਲ ਤਾਂ ਦੇਖੋ ਹਰ ਇੱਕ ਦੀ ਲਾਈਫ ਦੇ ਵਿੱਚ ਹੁੰਦਾ, ਸਟਰਗਲ ਤੋਂ ਬਿਨਾਂ ਲਾਈਫ ਹੈ ਹੀ ਨਹੀਂ। ਕੋਈ ਕੋਈ ਵੀ ਜੀਵ ਜੰਤੂ ਹੈ, ਉਹਨੂੰ ਆਪਣੇ ਖਾਣ ਪੀਣ ਵਾਸਤੇ ਕੋਈ ਨਾ ਕੋਈ ਸਟਰਗਲ ਕਰਨਾ ਪੈਂਦਾ।
ਡੈਫੀਨੇਟਲੀ।
ਜੇ ਕੀੜੀਆਂ ਨੇ, ਉਹਨਾਂ ਨੂੰ ਵੀ ਚੁੱਕ ਚੁੱਕ ਕੇ ਆਟਾ ਲਿਆਉਣਾ ਪੈਂਦਾ ਕਿਤੋਂ, ਹੈ ਨਾ, ਦਾਣੇ ਚੁਗਣੇ ਪੈਂਦੇ ਆ ਕਬੂਤਰਾਂ ਨੂੰ।
ਬਿਲਕੁਲ।
ਹਰ ਇੱਕ ਜੀਵ ਜੰਤੂ ਉਹਨੂੰ ਸਟਰਗਲ ਕਰਨਾ ਪੈਂਦਾ। ਸੋ ਇਹ ਸਟਰਗਲ ਸਾਡੀ ਲਾਈਫ ਦਾ ਹਿੱਸਾ। ਸੋ ਜਿੰਨਾ ਕੁ ਮੇਰੇ ਹਿੱਸੇ ਆਇਆ, ਮੈਂ ਕਰ ਰਹੀ ਹਾਂ ਅਤੇ ਕਰਦੇ ਰਹਾਂਗੇ।
ਕਿਆ ਬਾਤ ਹੈ। ਮੈਮ, ਅੱਜ ਤੱਕ ਮਤਲਬ ਕਿ ਇੰਨਾ ਪਿਆਰ ਮਿਲ ਰਿਹਾ, ਪਰ ਕਿਤੇ ਨਾ ਕਿਤੇ ਇੱਕ ਨੈਗੇਟਿਵਿਟੀ ਵੀ ਹੁੰਦੀ ਆ ਲੋਕਾਂ ਦੇ ਵਿੱਚ। ਕਦੇ ਕੋਈ ਨੈਗੇਟਿਵ ਕਮੈਂਟ ਜਾਂ ਕਿਸੇ ਨੇ ਕੋਈ ਨੈਗੇਟਿਵ ਬੋਲਿਆ ਅੱਜ ਤੱਕ?
ਦੇਖੋ, ਮੈਂ ਸੱਚੀ ਗੱਲ ਦੱਸਾਂ ਤਾਂ ਮੈਨੂੰ ਲੋਕ ਬਹੁਤ ਪਿਆਰ ਕਰਦੇ ਨੇ, ਰਿਸਪੈਕਟ ਬਹੁਤ ਕਰਦੇ ਨੇ। ਮਤਲਬ ਜਿੱਥੇ ਵੀ ਮੈਂ ਗਈ ਹਾਂ ਜਾਂ ਜਾਂਦੀ ਹਾਂ ਤਾਂ ਮੈਨੂੰ ਸਾਰੇ ਬੜੇ ਪਿਆਰ ਨਾਲ, ਸਤਿਕਾਰ ਨਾਲ ਮਿਲਦੇ ਨੇ। ਜੇ ਆਪਾਂ ਕਮੈਂਟਸ ਦੀ ਗੱਲ, ਸੋਸ਼ਲ ਮੀਡੀਆ ਦੀ ਗੱਲ ਕਰੀਏ ਤਾਂ ਉੱਥੇ ਵੈਸੇ ਤਾਂ ਬਹੁਤ ਚੰਗੇ ਚੀਜ਼ਾਂ ਹੁੰਦੀਆਂ ਨੇ। ਮੈਂ ਹਮੇਸ਼ਾ ਚੰਗੀਆਂ ਚੀਜ਼ਾਂ ਹੀ ਦੇਖਣਾ ਚਾਹੁੰਦੀ ਹੁੰਦੀ ਹਾਂ ਅਤੇ ਦੇਖਦੀ ਵੀ ਹਾਂ। ਇੱਕ ਦੋ ਚੀਜ਼ ਨੈਗੇਟਿਵ ਜੇ ਆਪਾਂ ਮੰਨ ਲਓ 100% ਲੋਕ ਨੇ, 100 ਦੇ ਵਿੱਚੋਂ 90% ਬਹੁਤ ਅੱਛੇ ਕਮੈਂਟਸ ਕਰਦੇ ਨੇ, ਗੱਲ ਕਰਦੇ ਨੇ। ਜੇ 10% ਕੁਛ ਕਰਦੇ ਨੇ ਤਾਂ ਆਪਾਂ ਉਹਨਾਂ ਨੂੰ ਇਗਨੋਰ ਕਰ ਦਈਦਾ, ਕਿਉਂਕਿ ਹਰ ਤਰ੍ਹਾਂ ਦੇ ਲੋਕ ਹੁੰਦੇ ਆ, ਚੰਗੇ ਵੀ ਮਾੜੇ ਵੀ।
ਬਿਲਕੁਲ।
ਸੋ ਕਈ ਵਾਰ ਕੋਈ ਕਮੀ ਹੋ ਦਿਖੀ ਹੋਊ, ਅਗਲੇ ਨੇ ਕਹਿਤਾ ਹੋਊਗਾ।
ਬਿਲਕੁਲ। ਤੇ ਮੈਮ, ਜਿਵੇਂ ਨਾ ਲਾਈਫ ਦੇ ਵਿੱਚ ਹਰ ਕਿਸੇ ਨੂੰ ਬਹੁਤ ਕੁਝ ਫੇਸ ਕਰਨਾ ਪੈਂਦਾ ਹੈ ਨਾ, ਕਹਿੰਦੇ ਵਿਦਆਊਟ ਸਟਰਗਲਿੰਗ ਤਾਂ ਲਾਈਫ ਹੀ ਨਹੀਂ ਕੁਝ ਹੈਗੀ ਹੈ। ਪਰ ਕਿਤੇ ਨਾ ਕਿਤੇ ਜੇਕਰ ਬੀਇੰਗ ਅ ਲੇਡੀ ਦੀ ਗੱਲ ਕਰੀਏ ਕਿ ਲੇਡੀ ਹੋਣ ਦੇ ਨਾਲ ਨਾਲ ਘਰ ਵੀ ਸਾਂਭਣਾ, ਬਾਹਰ ਦਾ ਵੀ ਫੀਲਡ ਦੇਖਣਾ, ਉਸ ਤਰੀਕੇ ਨਾਲ ਮਤਲਬ ਕਿਸ ਤਰੀਕੇ ਨਾਲ ਮੈਨੇਜ ਕਰਨਾ?
ਦੇਖੋ, ਗੱਲ ਹੁੰਦੀ ਹੈ ਪਰਿਵਾਰ ਦੀ ਸਪੋਰਟ ਦੀ। ਜੇ ਤੁਹਾਨੂੰ ਪਰਿਵਾਰ ਸਪੋਰਟ ਕਰਦਾ ਤਾਂ ਆਪਾਂ ਸਾਰਾ ਕੁਝ ਕਰ ਸਕਦੇ ਹਾਂ। ਮੈਨੂੰ ਮੇਰੇ ਹਸਬੰਡ ਨਿਰਭੈ ਧਾਲੀਵਾਲ ਦੀ ਬਹੁਤ ਸਪੋਰਟ ਹੈ, ਮੇਰੇ ਬੇਟੇ ਜੋਬਨ ਧਾਲੀਵਾਲ ਦੀ ਬਹੁਤ ਸਪੋਰਟ ਹੈ। ਸੋ ਇਹ ਮੈਨੂੰ ਇੰਨੀ ਸਪੋਰਟ ਕਰਦੇ ਕਿ ਮੈਨੂੰ ਉਹ ਚੀਜ਼ਾਂ ਫੇਸ ਨਹੀਂ ਕਰਨੀਆਂ ਪੈਂਦੀਆਂ, ਜਿਵੇਂ ਲੇਡੀਜ਼ ਨੂੰ ਹੁੰਦਾ ਵੀ ਮੈਂ ਆਹ ਵੀ ਕਰਨਾ, ਮੈਂ ਘਰ ਦਾ ਕੰਮ ਪਿਆ, ਮੈਨੂੰ ਗਾਲਾਂ ਪੈ ਜਾਣਗੀਆਂ ਜਾਂ ਮੇਰਾ ਆਹ ਫਰਜ਼ ਬਣਦਾ। ਮੇਰੇ ਜੇ ਮੈਂ ਸ਼ੂਟ ਤੇ ਤਾਂ ਮੇਰੇ ਆਉਂਦੀ ਨੂੰ ਮੇਰੇ ਘਰ ਦੇ ਕੰਮ ਵੀ ਹੋਏ ਪਏ ਹੁੰਦੇ ਨੇ। ਸੋ ਮੇਰੇ ਇੰਨੀ ਸਪੋਰਟ ਆ। ਜੇ ਮੈਂ ਨਾਈਟ ਸ਼ੂਟ ਕਰਕੇ ਆਈ ਹਾਂ ਤਾਂ ਸਵੇਰੇ ਮੈਨੂੰ ਜੇ ਆ ਕੇ ਮੈਂ ਸੌਂ ਗਈ ਤਾਂ ਮੈਨੂੰ 12-1 ਵਜੇ ਤੱਕ ਕੋਈ ਬੁਲਾਉਂਦਾ ਵੀ ਨਹੀਂ ਕਿ ਇਹਨੇ ਰੈਸਟ ਕਰਨੀ ਹੈ। ਸੋ ਇਦਾਂ ਦੀ ਮਤਲਬ ਸਪੋਰਟ ਹੈਗੀ ਆ।
ਇਨਸਾਨ ਕੁਝ ਨਹੀਂ ਕਰ ਸਕਦਾ ਜਦੋਂ ਤੱਕ ਉਹਦੇ ਘਰਦਿਆਂ ਦੀ ਸਪੋਰਟ ਨਾ ਹੋਵੇ। ਗੱਲ ਕਿੰਨੀ ਕੁ ਸੱਚ ਹੈ?
ਬਿਲਕੁਲ ਜੀ, ਬਿਲਕੁਲ। ਜੇ ਸਾਨੂੰ ਘਰ ਦੇ ਆਪਣਾ ਲਾਈਫ, ਸਭ ਤੋਂ ਵੱਡੀ ਗੱਲ ਹੈ ਲਾਈਫ ਪਾਰਟਨਰ। ਜੇ ਤੁਹਾਡਾ ਲਾਈਫ ਪਾਰਟਨਰ ਤੁਹਾਡੇ ਨਾਲ ਚੱਲ ਰਿਹਾ ਨਾ, ਤਾਂ ਅਸੀਂ ਜਿੱਥੇ ਮਰਜ਼ੀ ਜਾ ਸਕਦੇ ਹਾਂ।
ਮੈਮ, ਅੱਜ ਤੱਕ ਕਿੰਨੀਆਂ ਮੂਵੀਆਂ ਨੇ ਜਿਹੜੀ ਤੁਸੀਂ ਕਰ ਲਈਆਂ ਨੇ?
125 ਦੇ ਪਲੱਸ।
ਕੀ ਬਾਤ ਹੈ। ਤੇ ਸਰ ਨਾਲ ਕਿੰਨੀਆਂ ਤੁਸੀਂ ਮੂਵੀ ਕੀਤੀਆਂ ਨੇ?
ਉਹਨਾਂ ਨਾਲ ਮੈਨੂੰ ਲੱਗਦਾ ਮੈਂ ਤਿੰਨ ਚਾਰ ਕੁ ਕੀਤੀਆਂ।
ਸਭ ਤੋਂ ਵਧੀਆ ਤੁਹਾਡੀ, ਚਲੋ ਇੱਕ ਤਾਂ ਉਹ ਤਾਂ ਤੁਹਾਡੇ ਰੀਅਲ ਲਾਈਫ ਹੀਰੋ ਨੇ, ਪਰ ਤੁਹਾਡੀ ਜੋੜੀ ਆਪਣੇ ਆਪ ਨੂੰ ਕਿਹਦੇ ਨਾਲ ਸਭ ਤੋਂ ਜ਼ਿਆਦਾ ਵਧੀਆ ਲੱਗਦੀ ਹੈ?
ਮੇਰੀ ਜੋੜੀ ਮੈਨੂੰ ਵੈਸੇ ਤਾਂ ਮੈਂ ਮਤਲਬ ਜਿੰਨੇ ਵੀ ਕਰੈਕਟਰਸ ਕਰਦੀ ਹਾਂ ਮੈਂ ਕਿਸੇ ਨਾਲ, ਮੇਰੇ ਕੋ ਆਰਟਿਸਟ ਹੁੰਦੇ ਨੇ, ਮੈਨੂੰ ਮੇਰੀ ਬੌਂਡਿੰਗ ਬਹੁਤ ਅੱਛੀ ਹੋ ਜਾਂਦੀ ਹੈ ਹਰ ਇੱਕ ਨਾਲ। ਮੈਂ ਗੁਰਪ੍ਰੀਤ ਘੁੱਗੀ ਸਰ ਨਾਲ ਮੇਰਾ ਬਹੁਤ ਅੱਛਾ, ਜਦੋਂ ਅਸੀਂ ਸਕਰੀਨ 'ਤੇ ਆਉਂਦੇ ਹਾਂ ਬਹੁਤ ਅੱਛਾ ਲੱਗਦਾ। ਕਰਮਜੀਤ ਅਨਮੋਲ ਨਾਲ ਬਹੁਤ ਅੱਛਾ ਹੁੰਦੀ ਹੈ ਸਾਡੀ ਜੋੜੀ, ਮਤਲਬ ਸਰਾਹਿਆ ਜਾਂਦਾ। ਈਵਨ ਕਰਮਜੀਤ ਦੇ ਵਾਈਫ ਨੇ ਵੀ ਕਿਹਾ ਕਿ ਤੁਹਾਡੀ ਜੋੜੀ ਮੈਨੂੰ ਬਹੁਤ ਚੰਗੀ ਲੱਗਦੀ ਹੈ ਸਕਰੀਨ 'ਤੇ, ਮਤਲਬ ਇੱਕ ਬੌਂਡ ਹੈਗਾ ਜਿਹੜਾ ਇੱਕ ਹੈ ਨਾ, ਕੈਮਿਸਟਰੀ ਬਹੁਤ ਅੱਛੀ ਹੈ। ਸੋ ਮੈਂ ਸੁਖਵਿੰਦਰ ਰਾਜ ਨਾਲ ਅਸੀਂ ਕਾਫੀ ਕੰਮ ਇਕੱਠੇ ਕੀਤਾ। ਸੋ ਸਾਡੀ ਮਤਲਬ ਇਹ ਬੌਂਡ ਜਿਹਾ ਇੰਨਾ ਵਧੀਆ ਹੈ ਕਿ ਉਹ ਚੰਗਾ ਲੱਗਦਾ ਲੋਕਾਂ ਨੂੰ ਦੇਖਣਾ।
ਜਿਨ੍ਹਾਂ ਦਾ ਤੁਸੀਂ ਨਾਮ ਲਿਆ ਸਾਰੇ ਨਾ ਮੋਸਟਲੀ ਬਹੁਤ ਫਨੀ ਨੇ, ਫਿਲਮਾਂ ਦੇ ਵਿੱਚ ਲੱਗਦੇ ਨੇ ਜਾਂ ਫਿਰ ਰੀਅਲ ਲਾਈਫ ਦੇ ਵਿੱਚ ਵੀ ਕੁਝ ਇੱਦਾਂ ਦੇ ਨੇ?
ਨਹੀਂ, ਉਹ ਮਤਲਬ ਉਹ ਬਹੁਤ ਬਹੁਤ ਮਜ਼ਾਕੀਆ ਨੇ, ਪਰ ਬਹੁਤ ਸਮਝਦਾਰ ਨੇ। ਇੱਕ ਮਤਲਬ ਕਿਹੜੀ ਨੌਲੇਜ ਨਹੀਂ ਹੈਗੀ ਜਿਹੜੀ ਉਹਨਾਂ ਕੋਲ ਨਾ ਹੋਵੇ। ਸੋ ਇੱਕ ਮਤਲਬ ਲਾਇਬ੍ਰੇਰੀ ਨੇ ਉਹ।
ਸੋ ਆਲੋ ਜੀ, ਆਪਾਂ ਗੱਲ ਕਰ ਲਈ ਸੀ, ਇਹ ਨੇ raj dhaliwal, ਜਿਨ੍ਹਾਂ ਨੇ 125 ਤੋਂ ਪਲੱਸ ਜਿਹੜੀਆਂ ਨੇ ਮੂਵੀਆਂ ਕੀਤੀਆਂ ਹੋਈਆਂ ਨੇ। ਬਹੁਤ ਜ਼ਿਆਦਾ ਇਹਨਾਂ ਨੂੰ ਜਿਹੜਾ ਪਿਆਰ ਮਿਲ ਰਿਹਾ, ਬਹੁਤ ਜ਼ਿਆਦਾ ਭਰਵਾਂ ਹੁੰਗਾਰਾ ਜਿਹੜਾ ਇਹਨਾਂ ਲੋਕਾਂ ਵੱਲੋਂ ਦਿੱਤਾ ਜਾਂਦਾ ਹੈ। ਸੋ ਤੁਸੀਂ ਇਹਨਾਂ ਦੀ ਜੋੜੀ ਹੈ ਕਿਹੜੇ ਕਰੈਕਟਰ ਨਾਲ ਜਾਂ ਫਿਰ ਆਪਾਂ ਕਹਿ ਸਕਦੇ ਕਿਹਦੇ ਨਾਲ ਤੁਹਾਨੂੰ ਇਹਨਾਂ ਦੀ ਜੋੜੀ ਜਿਹੜੀ ਹੈ ਸਭ ਤੋਂ ਜ਼ਿਆਦਾ ਵਧੀਆ ਲੱਗਦੀ ਹੈ, ਤੁਸੀਂ ਵੀ ਕਮੈਂਟ ਕਰਕੇ ਆਪਣੀ ਰਾਏ ਜਿਹੜੀ ਹੈ ਜ਼ਰੂਰ ਦਿਓ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਹੋਰ ਇੱਦਾਂ ਦੀ ਅਪਡੇਟਸ ਲਈ ਸਾਡੇ ਨਾਲ ਬਣੇ ਰਹੋ ਤੇ ਦੇਖਦੇ ਰਹੋ the city headlines. ਮੈਂ ਨੇਹਾ ਮਲਿਕ, ਕੈਮਰਾ ਪਰਸਨ ਵਿਪਨ ਬਸੀ।